ਬਈ ਜਦੋਂ ਨਾ ਜ਼ਿਆਦਾ ਜਿਹੜੇ ਮੀਂਹ ਪਏ ਸੀ ਨਾ, ਉਦੋਂ ਦਾ ਜਿਹੜਾ ਝੋਨਾ ਖਰਾਬ ਹੋਇਆ ਤੇ ਆਹ ਤੁਹਾਡੇ ਸਾਹਮਣੇ ਰਿਜ਼ਲਟ ਹਜੇ ਹੁਣ ਮਿਲਦਾ ਗਾ। ਪਿੰਡ ਕਰਿਆੜਵਾਲ ਤੋਂ ਵੀਡੀਓ ਬਣਾ ਰਹੇ ਆਂਗੇ। ਥੋੜ੍ਹਾ ਜਿਹਾ ਨਾ ਪੰਜਾਬ ਦੇ ਵਿੱਚ ਜਿੱਥੇ ਹੜ੍ਹ ਆਏ ਨੇ, ਆਪਣਾ ਸੌਰੀ, ਪਾਣੀ ਜ਼ਿਆਦਾ ਆਇਆ ਗਾ, ਉੱਥੇ ਜਿਹੜੇ ਸਭ ਤੋਂ ਵੱਡੇ ਜਿਹੜੇ ਦੋ ਕਾਰਨ ਸੀ ਬਾਈ। ਇੱਕ ਤਾਂ ਜਿੱਥੋਂ ਦੀ ਨਾਲ ਜੀ ਡਰੇਨ ਸੀ ਲੰਘਦੀ, ਆਹ ਦੇਖ ਸਕਦੇ ਹੋ ਬਾਈ, ਕਿਉਂਕਿ ਡਰੇਨ ਨੂੰ ਟੱਪ ਕੇ ਪਾਣੀ ਗਾਹਾਂ ਨਹੀਂ ਜਾ ਸਕਿਆ ਤੇ ਇਹਨਾਂ ਖੇਤਾਂ ਦੇ ਵਿੱਚ ਪਾਣੀ ਜ਼ਿਆਦਾ ਖੜ੍ਹ ਗਿਆ। ਤੇ ਨੰਬਰ 2 ਬਾਈ, ਜਿੱਥੋਂ ਦੇ ਵੱਡੇ ਰੋਡ ਲੰਘਦੇ ਨੇ, ਜਿਵੇਂ ਭਾਰਤਮਾਲਾ ਰੋਡ ਹੋ ਗਿਆ ਜਾਂ ਕਾਫੀ NH 7 ਹੋ ਗਿਆ, ਉਹਨਾਂ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਹੋਇਆ ਗਾ, ਕਿਉਂਕਿ ਪਾਣੀ ਜਿਹੜਾ ਗਾਹਾਂ ਨਹੀਂ ਕ੍ਰਾਸ ਹੋ ਸਕਿਆ ਤੇ ਪਿੱਛੇ ਪਿੱਛੇ ਜਿਹੜਾ ਪਾਣੀ ਜਮ੍ਹਾਂ ਹੋਈ ਗਿਆ, ਜਿਸ ਕਾਰਨ ਬਾਈ ਝੋਨੇ ਦਾ ਬਹੁਤ ਵੱਡਾ ਜਿਹੜਾ ਨੁਕਸਾਨ ਹੋਇਆ ਗਾ। ਆਹ ਦੇਖੋ ਬਾਈ, ਪਾਪੜੀਆਂ ਜੰਮੀਆਂ ਪਈਆਂ ਨੇ। ਤੇ ਬਾਈ ਹੁਣ ਮੰਨ ਕੇ ਚਲੋ ਨਾ ਰੌਲਾ ਚੱਲ ਰਿਹਾ ਪੰਜਾਬ ਦੇ ਵਿੱਚ ਧੂੰਏਂ ਦੀ ਪਰਾਲੀ ਨੂੰ ਲੈ ਕੇ, ਹਨਾ, ਜਿੱਥੇ ਮਰਜ਼ੀ ਦੇਖ ਲਓ ਖਬਰ ਆਈ ਹੁੰਦੀ ਵੀ ਇੱਥੇ ਪ੍ਰਸ਼ਾਸਨ ਪਹੁੰਚ ਗਿਆ, ਪਰ ਆਹ ਚੀਜ਼ਾਂ ਨਹੀਂ ਬਾਈ ਪ੍ਰਸ਼ਾਸਨ ਨੂੰ ਦਿਸ ਰਹੀਆਂ ਵੀ ਇੱਥੇ ਕੀ ਅਗਲਾ ਹੁਣ ਵੱਢੂ ਝੋਨਾ ਤੇ ਕੀ ਇਹਦੀ ਪਰਾਲੀ ਨੂੰ ਅੱਗ ਲਾਊਗਾ। ਅਸੀਂ ਪਿੱਛੋਂ ਆਏ ਸੀ, ਆਪਣਾ ਲੰਘ ਕੇ ਆਏ ਆਂਗੇ, ਉੱਥੇ ਇੱਕ ਦੋ ਘਰਾਂ ਨੇ ਜਿਹੜੀ ਪਰਾਲੀ ਨੂੰ ਅੱਗ ਲਾਈ ਵੀ ਸੀ ਤੇ ਪ੍ਰਸ਼ਾਸਨ ਬਾਈ ਦੋ ਤਿੰਨ ਆਪਣੇ ਮੁਲਾਜ਼ਮ ਖੜ੍ਹੇ ਸੀ, ਕਿਉਂਕਿ ਇਸੇ ਗੱਲ ਕਰਕੇ ਖੜ੍ਹੇ ਸੀ ਵੀ ਆਹ ਕਦੋਂ ਕੋਈ ਬੰਦਾ ਬੋਲੇ ਤੇ ਪਰਚਾ ਪਾਈਏ, ਕਿਹਨੇ ਅੱਗ ਲਾਈ ਆ, ਹਨਾ, ਵਗੈਰਾ ਵਗੈਰਾ ਗੱਲਾਂ ਤੇ ਕਰੀ ਜਾਂਦੇ ਸੀ। ਪਰ ਆਹ ਚੀਜ਼ ਨਹੀਂ ਬਈ ਪ੍ਰਸ਼ਾਸਨ ਨੂੰ ਦੀਂਹਦੀ। ਕੱਲਾ ਧੂੰਆਂ ਜਿਹੜਾ ਜ਼ਰੂਰ ਦਿਸ ਜਾਂਦਾ, ਕਹਿ ਦਿੰਦੇ ਵੀ ਸੈਟਾਲਾਈਟਾਂ ਦੇ ਨਾਲ ਜਿਹੜਾ ਕਵਰ ਹੋ ਜਾਂਦਾ ਧੂੰਆਂ, ਵੀ ਉੱਥੇ ਅੱਗ ਲੱਗੀ ਵੀ ਆ, ਪਰ ਆਹ ਚੀਜ਼ ਜਿਹੜੀ ਸੈਟਾਲਾਈਟ ਨਾਲ ਜਿਹੜੀ ਕਵਰ ਨਹੀਂ ਹੁੰਦੀ ਗੀ। ਲਗਭਗ ਅੱਧਾ ਪੰਜਾਬ ਤਾਂ ਜਿਹੜਾ ਪਹਿਲਾਂ ਹੀ ਪਾਣੀ ਨੇ ਡੋਬਤਾ ਸੀ, ਪਰ ਜਿੱਥੇ ਥੋੜ੍ਹੇ ਘਣੇ ਪਾਣੀ ਘੱਟ ਆਏ ਸੀ ਤੇ ਉੱਥੇ ਜਿਹੜਾ ਆਹ ਹਾਲ ਹੋਇਆ ਪਿਆ ਬਾਈ, ਕੀ ਇਹ 'ਚੋਂ ਬੰਦਾ ਵੱਢੂਗਾ, ਕੀ ਕੱਢੂਗਾ ਤੇ ਕੀ ਝੋਨੇ ਦੀ ਪਰਾਲੀ ਨੂੰ ਅੱਗ ਲਾਊਗਾ।